ਬਦਲਾਅ ਦਿਖਦਾ ਫਿਰ ਇਹ?
ਬਦਲਾਅ ਮੈंने ਚੀਕਾਂ ਪਵਾਤੀਆਂ ਲੋਕਾਂ ਦੀਆਂ, ਆਹ ਚੀਕਾਂ ਪਈਆਂ ਪਈਆਂ ਨਾ, ਬਦਲਾਅ ਦਾ ਕਾਰਨ।
ਬਿਲਕੁਲ ਸਰਕਾਰ ਦੇ ਕੰਨਾਂ 'ਚ ਆਵਾਜ਼ ਕਰਨਾ ਕਿ ਮੈਂ ਪਹਿਲਾਂ ਗੋਲੀ ਜੇ ਮਾਰਨਗੇ, ਪਹਿਲਾਂ ਮੈਂ ਆਉਂਗਾ ਜੀ, ਤੇ ਅਸੀਂ ਪਿੱਛੇ ਨਹੀਂ ਹਟਾਂਗੇ।
ਮਾਨ ਸਾਹਿਬ ਦੀ ਸਰਕਾਰ ਹੀ ਡਾਕੂਆਂ ਦੀ ਸਰਕਾਰ ਆ। ਇੱਥੇ ਸਾਡੇ ਜਿਹੜੇ ਇੱਥੋਂ ਵਾਲੇ ਅਬੋਹਰ ਦੇ ਵਿੱਚ ਇਲੈਕਸ਼ਨ ਲੜੇ ਸੀ ਨਾ, ਕਿਸੇ ਟਾਈਮ ਉਹਨਾਂ ਕੋਲ ਗੱਡੀ 'ਚ ਪਾਉਣ ਲਈ ਤੇਲ ਨਹੀਂ ਸੀ ਹੁੰਦਾ, ਅੱਜ ਉਹ ਕੋਠੀਆਂ ਪਾ ਕੇ ਬੈਠੇ ਹੋਏ ਨੇ।
ਜਿਹੜਾ ਵੀ ਸਾਡੇ ਨਾਲ ਉੱਨੀ ਇੱਕੀ ਕੋਈ ਗੱਲ ਹੋਈ, ਸਾਡੇ ਵਿੱਚ ਕੋਈ ਵੀ ਹੋਈ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਇਹ ਮੰਗ ਹੈ ਸਰਕਾਰ ਤੋਂ, ਅਸੀਂ ਓਨਾ ਚਿਰ ਇਹ ਜ਼ਮੀਨ ਇੱਕ ਇੰਚ ਨਹੀਂ ਦੇਣੀ। ਜੋ ਵੀ ਭਲਾ ਇਹਨਾਂ ਨੇ ਭਾਰਤਮਾਲਾ ਸੜਕ ਟਪਾਉਣੀ ਆ, ਭਲਾ ਇਹਨਾਂ ਨੇ ਆਹ ਹਾਈਵੇ ਜਿੰਨੇ ਟਪਾਉਣੇ ਆ, ਜਿੰਨਾ ਚਿਰ ਪਹਿਲਾਂ ਇਹਨਾਂ ਨੂੰ ਆਬਾਦਕਾਰ ਲੋਕਾਂ ਨੇ ਆਪ ਝਾੜੀਆਂ ਪੱਟ ਕੇ, ਕਾਨੇ ਪੱਟ ਕੇ, ਸਾਰੇ ਕੁਝ ਮਿਹਨਤ ਇਹਨਾਂ ਦੇ ਪੁਰਖਿਆਂ ਨੇ, ਜਾਣੀ ਕਿ ਇਹਨਾਂ ਚਾਰ ਚਾਰ ਪੀੜ੍ਹੀਆਂ ਲੱਗੀਆਂ ਇੱਥੇ।
ਮੁਆਵਜ਼ਾ ਦਿੰਦੇ ਆ?
ਕੁਝ ਨਹੀਂ ਦਿੰਦੇ, ਕਿਉਂਕਿ ਅਸੀਂ ਵਾਰੀ-ਵਾਰੀ ਇਹ ਜਲੀਲ ਹੋਈਏ। ਅਸੀਂ ਕੋਈ ਅਸੀਂ ਪੰਜਾਬ ਦੇ ਇਨਸਾਨ ਆ, ਪੰਜਾਬ ਦੇ ਇਹ ਟੈਕਸ ਪੇ ਕਰਦੇ ਆ, ਫਸਲਾਂ ਬੀਜਦੇ ਆ, ਸਾਰਾ ਕੁਝ ਕਰਦੇ ਆ, ਸਾਨੂੰ ਤਾਂ ਇਹਨਾਂ ਭਿਖਾਰੀ ਮੰਗਤੇ ਬਣਾ ਛੱਡਿਆ। ਇਹਨਾਂ ਨੇ ਉਹਨਾਂ ਨੂੰ ਕਿਹਾ ਹੈ ਵੀ ਤੁਹਾਨੂੰ ਠੱਲ ਤਾਂ ਹੁਣ ਅਸੀਂ ਕਰਾਂਗੇ, ਹੁਣ ਅਸੀਂ ਕਰਾਂਗੇ, ਤੁਸੀਂ ਨਹੀਂ ਕਰਨਾ। ਤੁਸੀਂ ਸੱਤਰ ਸਾਲ ਬਹੁਤ ਕੁਝ ਕਰ ਲਿਆ, ਹੁਣ ਪੰਜ ਸਾਲ ਲੁੱਟਣ ਦੀ ਵਾਰੀ ਸਾਡੀ ਆ। ਉਹਨਾਂ ਤਾਂ ਕਰਕੇ ਉਹ ਲਿਖ ਕੇ ਲਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar television ਦੇ ਨਾਲ, ਮੈਂ ਅਜੋਤ। ਪਿੱਛੇ ਇੱਕ ਧਰਨਾ ਲੱਗਿਆ ਦੇਖ ਰਹੇ ਹੋਵੋਗੇ, ਮੇਰੇ ਨਾਲ ਕਿਸਾਨ ਭਰਾ ਮੌਜੂਦ ਨੇ। ਕਿਉਂ ਧਰਨਾ ਲਗਾਇਆ ਜਾਂਦਾ ਹੈ, ਕੀ ਹਾਲਾਤ ਬਣਦੇ ਨੇ, ਆਜੋ ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਇਹ ਜਿਹੜਾ ਧਰਨਾ ਲੱਗਿਆ ਜੀ, ਇਹ ਧਰਨਾ ਕਿਉਂ ਲੱਗਿਆ, ਕੀ ਕਾਰਨ ਹੈ ਇਹਦਾ?
ਇਹ ਧਰਨਾ ਹੈ ਆਬਾਦਕਾਰ ਜ਼ਮੀਨਾਂ ਦਾ।
ਜੀ।
ਪੰਜਾਬ ਦੇ ਵਿੱਚ ਇੱਕ ਵੱਡੀ ਲੜਾਈ ਚੱਲਦੀ ਪਈ ਸਰਕਾਰ ਨਾਲ।
ਜੀ।
ਵਾਰ-ਵਾਰ ਜਿਹੜੀ ਸਾਡੀਆਂ ਮੀਟਿੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਜਦੋਂ ਇਹਨਾਂ ਦਾ ਧਾਰੀਵਾਲ ਪੰਚਾਇਤ ਮੰਤਰੀ ਸੀ, ਉਹਦੇ ਨਾਲ ਹੋਈਆਂ ਸੀ, ਇਹ ਉਹ ਮੰਨੇ ਸੀਗੇ।
ਜੀ।
ਇਹ ਸੁਪਰੀਮ ਕੋਰਟ ਦੇ ਵੀ ਆਰਡਰ ਸੀਗੇ ਵੀ ਜਿਹੜੀਆਂ ਇਹ ਆਬਾਦਕਾਰ ਜ਼ਮੀਨਾਂ ਨੇ ਇਹ ਕਿਸਾਨਾਂ ਨੂੰ ਦਿੱਤੀਆਂ ਜਾਣ, ਪਰ ਆਹ ਇੱਥੇ ਤਿੰਨ ਹਜ਼ਾਰ ਇਹ ਕੱਚਾ ਸੀਡ ਫਾਰਮ ਤੇ ਪੱਕਾ ਸੀਡ ਫਾਰਮ ਆ, ਤਿੰਨ ਹਜ਼ਾਰ ਕਿੱਲਾ ਇਹ ਜ਼ਮੀਨ ਆ, ਪਰ ਵੱਡੇ ਲੀਡਰਾਂ ਦੀ, ਵੱਡੇ ਲੋਕਾਂ ਦੀ ਇਦਾਂ ਦੀਆਂ ਜ਼ਮੀਨਾਂ ਉੱਤੇ ਅੱਖ ਹੁੰਦੀ ਕਿਸੇ ਤਰ੍ਹਾਂ ਗਰੀਬਾਂ ਨੂੰ ਉਠਾ ਕੇ ਤੇ ਇਹਨੂੰ ਅਸੀਂ ਨੱਪ ਲਈਏ।
ਜੀ। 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 ਜੀ।
ਪਰ ਜਦੋਂ ਮੀਟਿੰਗਾਂ ਵਿੱਚ ਮੰਨੇ ਹੋਏ ਨੇ ਤੇ ਪਤਾ ਨਹੀਂ ਕਿਉਂ ਸਾਡੇ ਇੱਥੇ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ ਇਹ ਜ਼ਮੀਨਾਂ ਪੱਕੀਆਂ ਕਿਉਂ ਨਹੀਂ ਕਰਦੇ ਪਏ। ਹੁਣ ਇਸੇ ਆਧਾਰ ਤੇ ਹੀ ਲੁਧਿਆਣੇ ਦੇ ਵਿੱਚ ਇੱਕ ਮਹਾਂ ਪੰਚਾਇਤ ਕਰਨ ਜਾ ਰਹੇ ਆ, ਜਿਹਦੇ ਵਿੱਚ ਮੈਨੀਫੈਸਟੋ ਦੇ ਵਿੱਚ ਅੱਠਵਾਂ ਪੁਆਇੰਟ ਪਾਇਆ ਗਿਆ ਵੀ ਇਹ ਆਬਾਦਕਾਰ ਜ਼ਮੀਨਾਂ ਜਲਦ ਤੋਂ ਜਲਦ ਕਿਸਾਨਾਂ ਨੂੰ ਪੱਕੀਆਂ ਕੀਤੀਆਂ ਜਾਣ।
ਜੀ।
ਹੁਣ ਇੱਥੋਂ ਇੱਕ ਫਲਾਈਓਵਰ ਟਪਾ ਰਹੇ ਆ ਜਿਹੜਾ ਬਾਈਪਾਸ ਆ, ਉਹ ਬਾਈਪਾਸ ਜਿਹੜਾ ਟਪਾ ਰਹੇ ਆ, ਉਹਨਾਂ ਦਾ ਚਿਣਗ ਵੇਖਦੇ ਆ ਵੀ ਲੋਕ ਸੁੱਤੇ ਕਿ ਜਾਗਦੇ।
ਜੀ।
ਜੇ ਤਾਂ ਇਹ ਬਾਈਪਾਸ ਟੱਪ ਗਿਆ ਤੇ ਫਿਰ ਇਹ ਜ਼ਮੀਨਾਂ ਛੁਡਾਉਣਗੇ, ਜੇ ਬਾਈਪਾਸ ਨਹੀਂ ਟੱਪਦਾ ਤੇ ਅਸੀਂ ਰੋਕ ਕੇ ਬੈਠੇ ਆ, ਤੇ ਫਿਰ ਇਹ ਜ਼ਮੀਨਾਂ ਪਹਿਲਾਂ ਪੱਕੀਆਂ ਕਰਾਉਣ ਕਰਨੀਆਂ ਪੈਣਗੀਆਂ ਤੇ ਫਿਰ ਟੱਪਣ ਦੇਵਾਂਗੇ। ਹੁਣ ਸਾਡੀ ਇਹ ਮੰਗ ਹੈ ਸਰਕਾਰ ਤੋਂ, ਅਸੀਂ ਓਨਾ ਚਿਰ ਇਹ ਜ਼ਮੀਨ ਇੱਕ ਇੰਚ ਨਹੀਂ ਦੇਣੀ।
ਹੂੰ।
ਜੋ ਵੀ ਭਲਾ ਇਹਨਾਂ ਨੇ ਭਾਰਤਮਾਲਾ ਸੜਕ ਟਪਾਉਣੀ ਆ, ਭਲਾ ਇਹਨਾਂ ਨੇ ਆ ਹਾਈਵੇ ਜਿੰਨੇ ਟਪਾਉਣੇ ਆ, ਜਿੰਨਾ ਚਿਰ ਪਹਿਲਾਂ ਇਹਨਾਂ ਨੂੰ ਆਬਾਦਕਾਰ ਲੋਕਾਂ ਨੇ ਆਪ ਝਾੜੀਆਂ ਪੱਟ ਕੇ, ਕਾਨੇ ਪੱਟ ਕੇ, ਸਾਰੇ ਕੁਝ ਮਿਹਨਤ ਇਹਨਾਂ ਦੇ ਪੁਰਖਿਆਂ ਨੇ, ਜਾਣੀ ਕਿ ਇਹਨਾਂ ਚਾਰ ਚਾਰ ਪੀੜ੍ਹੀਆਂ ਲੱਗੀਆਂ ਇੱਥੇ।
ਮੁਆਵਜ਼ਾ ਦਿੰਦੇ ਆ?
ਕੁਝ ਨਹੀਂ ਦਿੰਦੇ।
ਜੇ ਜੇ ਮੁਆਵਜ਼ਾ ਦਿੰਦੇ ਆ ਤਾਂ ਜ਼ਮੀਨ ਦੇ ਦਿਓਗੇ?
ਨਹੀਂ ਨਹੀਂ, ਅਸੀਂ ਹੁਣ ਦੇਣੀ ਨਹੀਂ। ਅਸੀਂ ਜਿੰਨਾ ਚਿਰ ਜੇ ਜ਼ਮੀਨ ਸਾਡੀ ਆਬਾਦਕਾਰਾਂ ਨੂੰ ਪੱਕੀ ਨਹੀਂ ਕਰਕੇ ਦਿੰਦੇ, ਕਿਉਂਕਿ ਅਸੀਂ ਵਾਰੀ-ਵਾਰੀ ਇਹ ਜਲੀਲ ਹੋਈਏ। ਅਸੀਂ ਕੋਈ ਅਸੀਂ ਪੰਜਾਬ ਦੇ ਇਨਸਾਨ ਆ, ਪੰਜਾਬ ਦੇ ਟੈਕਸ ਪੇ ਕਰਦੇ ਆ, ਫਸਲਾਂ ਬੀਜਦੇ ਆ, ਸਾਰਾ ਕੁਝ ਕਰਦੇ ਆ। ਸਾਨੂੰ ਤਾਂ ਇਹਨਾਂ ਭਿਖਾਰੀ ਮੰਗਤੇ ਬਣਾ ਛੱਡਿਆ ਕਿ ਅਸੀਂ ਜੇ ਅੱਜ ਆਹ ਲੜਾਈ ਲੜੀ, ਕੱਲ ਨੂੰ ਇਹਨਾਂ ਨੇ ਭਾਰਤ ਮਾਲਾ ਇਥੋਂ ਰੋਡ ਟਪਾਉਣੀ, ਉਹਦੀ ਲੜਾਈ ਲੜਾਂਗੇ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਜਦੋਂ ਸਾਡੀ ਪੰਜਾਬ 'ਚ ਸਰਕਾਰ ਰਹੀ ਧਰਨੇ ਲਾਉਣ ਦੀ ਲੋੜ ਨਹੀਂ। ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਨੇ ਕਿਸਾਨ ਵਿਹਲੇ ਨੇ।
ਮਾਨ ਸਾਹਿਬ ਦੀ ਸਰਕਾਰ ਹੀ ਡਾਕੂਆਂ ਦੀ ਸਰਕਾਰ ਆ। ਇੱਥੇ ਸਾਡੇ ਜਿਹੜੇ ਇੱਥੋਂ ਵਾਲੇ abhor ਦੇ ਵਿੱਚ ਇਲੈਕਸ਼ਨ ਲੜੇ ਸੀ ਨਾ, ਕਿਸੇ ਟਾਈਮ ਉਹਨਾਂ ਕੋਲ ਗੱਡੀ 'ਚ ਪਾਉਣ ਲਈ ਤੇਲ ਨਹੀਂ ਸੀ ਹੁੰਦਾ। ਅੱਜ ਉਹ ਕੋਠੀਆਂ ਪਾ ਕੇ ਬੈਠੇ ਹੋਏ ਨੇ। ਅੱਜ ਸਕਾਰਪੀ ਗੱਡੀ ਤੇ ਘੱਟ ਤੋਂ ਘੱਟ ਵੀ ਪੰਜ ਹਜ਼ਾਰ ਤੋਂ ਘੱਟ ਸੂਟ ਨਹੀਂ ਪਾਉਂਦੇ। ਜਿੰਦੇ ਕੋਲ, ਤੁਸੀਂ ਸਿਆਣੇ ਹੋ, ਹਾਰਿਆ ਬੰਦਾ ਜਿੰਦੇ ਕੋਲ ਕੁਛ ਨਹੀਂ, ਪੰਜ ਹਜ਼ਾਰ ਦਾ ਸੂਟ ਪਾ ਸਕਦਾ? ਇਸ ਕਰਕੇ ਚਾਹੇ ਸਰਕਾਰ ਦੇ ਵਿੱਚ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਬੈਠੇ ਆ, ਚਾਹੇ ਇੱਥੇ ਹੋਰ ਵੀ ਕਈ ਹੈਗੇ, ਹਾਲਾਤ ਖਾਲੀ ਕੀਤੇ। ਤਾਂ bhagwant Mann ਨੂੰ ਆਪ ਪੁੱਛਣ ਪੁੱਛਿਓ, ਸਵਾਲ ਕਰਿਓ, ਜਦੋਂ ਕਿਸਾਨਾਂ ਦੇ ਧਰਨੇ ਲੱਗਦੇ ਤਾਂ ਚੋਰ ਮੋਰੀਆਂ ਨਹੀਂ ਵਿੱਚ ਵੜਦੇ ਸੀਗੇ, ਕਿਉਂਕਿ ਉਦੋਂ ਉਸ ਟਾਈਮ ਦੋ ਪਾਰਟੀਆਂ ਨਾਲ ਲੋਕਾਂ ਨੂੰ ਗੁੱਸਾ ਸੀਗਾ, ਉਹਨਾਂ ਨੂੰ ਤਾਂ ਵੜਨ ਨਹੀਂ ਦਿੰਦੇ ਤੇ ਇਹ ਮਿੰਨਤ ਕਰਕੇ ਵੜ ਜਾਂਦੇ ਸੀ, ਭਾਜੀ ਸਾਨੂੰ ਬੈਠ ਲੈਣ ਦਿਓ, ਕਿਉਂਕਿ ਅਸੀਂ ਤਾਂ ਰਾਜ ਹੀ ਨਹੀਂ ਕੀਤਾ। ਉਹ ਹਾਲਾਤ ਉਹਨਾਂ ਨੇ ਇਸ ਟਾਈਮ ਇਹ ਤਿਆਰ ਕਰਤੇ, ਪੰਜਾਬ ਦਾ ਬੱਚਾ ਬੱਚਾ ਤੰਗ ਹੋਇਆ ਬੈਠਾ। ਤੁਸੀਂ ਦੇਖੋ, ਕਦੀ ਫੋਰਸ ਨੇ ਜਾਂ ਪੁਲਿਸ ਨੇ ਧਰਨੇ ਨਹੀਂ ਲਾਏ ਸੀ, ਹੋਮਗਾਰਡ ਦੇ ਜਵਾਨ ਧਰਨੇ ਲਾਉਣ ਜਾ ਰਹੇ ਨੇ। ਇੱਥੇ ਕੱਲ ਸੀਆਈਡੀ ਵਾਲੇ ਆਏ ਸੀ, ਉਹ ਮੈਨੂੰ ਦੱਸੀ ਜਾ ਰਹੇ ਸਾਨੂੰ ਦੋ ਸਾਲ ਦਾ ਡੀਏ ਹੀ ਨਹੀਂ ਮਿਲਿਆ।
ਜੀ, ਬਦਲਾਅ ਦਿਖਦਾ ਫਿਰ ਇਹ?
ਬਦਲਾਅ ਮੈंने ਚੀਕਾਂ ਪਵਾਤੀਆਂ ਲੋਕਾਂ ਦੀਆਂ, ਚੀਕਾਂ ਪਈਆਂ ਪਈਆਂ ਨਾ ਬਦਲਾਅ ਦਾ ਕਾਰਨ।
ਪੈਂਦੀ ਹੈ ਜੀ ਚੀਕ?
ਫੁੱਲ ਚੀਕਾਂ ਪਈਆਂ ਪਈਆਂ। ਨਸ਼ਾ ਨੁਸ਼ਾ ਕੁਝ ਵੀ ਕੰਟਰੋਲ ਜਾਂ ਅਨਐਮਪਲੋਇਮੈਂਟ, ਹਰ ਪਾਸੇ ਧੱਕਾ ਕਰਦੇ ਆ। ਈਵਨ ਇਹਨਾਂ ਦੇ ਜਿਹੜੇ ਬਿਊਰੋਕਰੇਟਸ ਆ, ਉਹ ਵੀ ਧੱਕਾ ਕਰਦੇ ਆ।
ਬਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਤੁਸੀਂ ਇਸ ਵਿਸ਼ੇ ਤੇ?
ਸਾਨੂੰ ਪ੍ਰਸ਼ਾਸਨ, ਹਾਂਜੀ, ਬ- ਪ੍ਰਸ਼ਾਸਨ ਦੇ ਨਾਲ ਅਸੀਂ ਥੋੜੀ ਜਿਹੀ ਹਿਸਟਰੀ ਦੱਸਦੇ ਹਾਂ ਜ਼ਮੀਨ ਦੀ।
ਜੀ।
ਉੱਨੀ ਸੌ ਛੱਤੀ ਤੋਂ ਲੈ ਕੇ ਲੋਕਾਂ ਨੇ ਇੱਥੇ ਆਬਾਦ ਕੀਤੀ ਜ਼ਮੀਨ ਹੈ।
ਜੀ।
ਉਸ ਤੋਂ ਬਾਅਦ ਜਿਹੜੇ ਲੋਕ ਉੱਨੀ ਸੌ ਸੰਤਾਲੀ ਤੋਂ ਪਾਕਿਸਤਾਨ ਤੋਂ ਜੁੜ ਕੇ ਲੋਕ ਆਏ ਸਨ, ਉਹਨਾਂ ਨੇ ਆ ਕੇ ਉਹਨਾਂ ਨੇ ਸਰਕਾਰ ਨੇ ਵਾਇਆ ਇੱਥੇ ਜ਼ਮੀਨ ਨੂੰ ਆਬਾਦ ਕਰੋ।
ਜੀ। ਜੀ। ਜੀ।
ਲੋਕਾਂ ਨੇ ਜ਼ਮੀਨਾਂ ਨੇ ਬੰਜਰ ਪੁੱਟ ਕੇ, ਦਰਖਤ ਪੁੱਟ ਕੇ, ਝਾੜੀਆਂ ਪੁੱਟ ਕੇ, ਆਪਣੇ ਜਾਨਾਂ ਦੇ ਕੇ, ਸੱਪ ਲੜਿਆ ਕਿਸੇ ਨੂੰ, ਸ਼ੇਰ, ਕਿਸੇ ਚੀਜ਼ਾਂ ਨੇ ਖਾਧਾ, ਜ਼ਹਿਰੀਲੇ ਚੀਜ਼ਾਂ ਨੇ ਖਾਧਾ, ਲੋਕਾਂ ਨੇ ਸ਼ਹੀਦੀਆਂ ਦੇ ਕੇ ਆਪਣੀ ਇਹ ਜ਼ਮੀਨ ਨੂੰ ਆਬਾਦ ਕੀਤਾ। ਅੱਜ ਅਸੀਂ ਇਸ ਜ਼ਮੀਨ ਨੂੰ ਵਧੀਆ ਢੰਗ ਨਾਲ ਤਿਆਰ ਕੀਤਾ। ਸਰਮਾਏਦਾਰ ਲੋਕਾਂ ਦੀ ਅਸਲ ਦੇ ਵਿੱਚ ਜਿਹੜੇ ਸਾਡੇ ਇੱਥੇ ਰਾਜ ਕਰਦੇ ਰਹੇ ਸਾਡੇ ਸਰਮਾਏਦਾਰ ਪਾਰਟੀਆਂ, ਜਿਵੇਂ ਬਲਰਾਮ ਜਾਖੜ ਦਾ ਪਰਿਵਾਰ ਹੈ, ਇਹ ਉੱਨੀ ਸੌ ਬਹੱਤਰ ਤੋਂ ਲੈ ਕੇ ਸਾਡੇ ਲਗਾਤਾਰ ਇੱਥੇ ਐਮਐਲਏ, ਕਦੇ ਐਮਪੀ, ਕਦੇ ਮਿਨਿਸਟਰ, ਕਦੇ ਇਹਨਾਂ ਦਾ ਪਰਿਵਾਰ ਹੀ ਚੱਲਿਆ ਆਉਂਦਾ। ਕਦੇ ਵੀ ਇਹਨਾਂ ਨੇ ਜਾ ਕੇ ਸੀਡ ਫਾਰਮ ਲੋਕਾਂ ਦੇ ਬਾਅਦ ਅਸੈਂਬਲੀ ਦੇ ਵਿੱਚ ਮਤਾ ਪੈਣਾ ਤਾਂ ਹੀ ਪੱਕੀ ਹੋਣੀ ਹੈ। ਜੇ ਜਾ ਕੇ ਇਹਨਾਂ ਨੇ ਕਦੇ ਵੀ ਅਸੈਂਬਲੀ ਦੇ ਵਿੱਚ ਆਪਣੀ ਗੱਲ ਸਾਡੀ ਨਹੀਂ ਰੱਖੀ। ਇੱਥੇ ਜੇ ਬੀਜੇਪੀ ਦਾ ਹੋਰ ਨਾਗਰ ਰਿਹਾ, ਉਹਨੇ ਨਹੀਂ ਕਦੇ ਰੱਖੀ।
ਉਹ- ਉਹਨਾਂ ਨੇ ਗੱਲ ਨਹੀਂ ਰੱਖੀ। ਬਈ ਤੁਹਾਡੀ ਗੱਲ ਵੱਲ ਆਉਂਗਾ ਫਿਰ, ਇਹ ਨਹੀਂ ਲੱਗਦਾ ਵੀ ਇਹਨਾਂ ਨੂੰ ਵੋਟਾਂ ਵੀ ਨਹੀਂ ਪਾਉਣੀਆਂ ਚਾਹੀਦੀਆਂ?
ਬਿਲਕੁਲ ਨਹੀਂ ਪਾਉਣੀ ਚਾਹੀਦੀ। ਜੇ ਜੇ ਲੋਕ ਚੋਰ ਨੇ, ਠੱਗ ਨੇ, ਇਹਨਾਂ ਨੂੰ ਅਸੀਂ ਲੋਕਾਂ ਨੂੰ ਸਮਝਾਉਂਦੇ, ਇਹ ਲੋਕਾਂ ਨੂੰ ਵੋਟਾਂ ਨਹੀਂ ਪਾਉਣੀ ਚਾਹੀਦੀ ਜਿਹੜੇ ਲੋਕ ਸਾਡੀ ਸਾਡੀ ਗੱਲ ਨਹੀਂ ਸੁਣਦੇ।
ਕਸੂਰ ਨਹੀਂ ਤੁਹਾਡਾ ਵੀ ਇਹਦੇ 'ਚ?
ਬਿਲਕੁਲ ਸਾਡੇ ਲੋਕਾਂ ਦਾ ਕਸੂਰ ਹੈ।
ਹੂੰ।
ਅ, ਜੇ ਵੋਟਾਂ ਪਾਈਆਂ ਸੀ, ਅੱਜ ਦਿਖਦਾ ਕਿਸੇ ਐਮਐਲਏ ਨੇ ਹਾਂ ਦਾ ਨਾਰਾ ਮਾਰਿਆ?
ਕੋਈ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਨਹੀਂ।
ਬਦਲਾਅ ਦਿੰਦਾ?
ਬਦਲਾਅ ਦਿਸੀ ਜਾਂਦਾ ਜੀ, ਲੋਕਾਂ ਨੂੰ ਜਾੜੀ ਜਾਂਦੇ ਆ ਜੀ।
ਹੂੰ ਇਹ ਬਈ ਕੀ ਲੱਗਦਾ, ਪਹਿਲਾਂ ਨਹੀਂ ਇਹ ਜ਼ਮੀਨ ਤੇ ਡਾਕਾ ਪਿਆ, ਅੱਜ ਹੀ ਕਿਉਂ ਡਾਕਾ ਪੈਣ ਤੇ ਆ ਗਿਆ? ਇਹ ਇਹ ਨਹੀਂ ਲੱਗਦਾ ਵੀ ਸਰਕਾਰ ਆਮ ਆਦਮੀ ਦੀ ਹੈਗੀ ਤਾਂ ਕਰਕੇ ਹੋ ਰਿਹਾ?
ਨਹੀਂ, ਤੁਸੀਂ ਪਹਿਲਾਂ ਦੇਖਿਆ ਹੋਣਾ ਵੀ ਅ, ਲਟੇਰੇ ਉਹ ਆਂਹਦੇ ਨਾ ਵੀ ਕਿਸੇ ਨੂੰ ਲੁੱਟਣ ਦਾ ਰਾਹ ਹੀ ਨਹੀਂ ਮਿਲਿਆ ਤੇ ਉਹ ਸਾਥ ਸੀਗਾ। ਪਹਿਲਾਂ ਕਹਿ ਰਹੇ ਸੀ ਵੀ ਭਗਵੰਤ ਮਾ- ਅ, bhagwant Mann ਸਾਹਿਬ ਕਹਿ ਰਹੇ ਬਾਦਲ ਛੇ ਸੌ ਗੱਡੀ ਤੋਂ ਘੱਟ ਕਾਫਲਾ ਨਹੀਂ ਲੈ ਕੇ ਜਾਂਦਾ, ਤੇ ਅੱਜ ਸਾਡੇ ਮਾਨ ਸਾਹਿਬ ਨਾਲ ਘੱਟ ਤੋਂ ਘੱਟ ਸੱਤ ਸੌ ਜਵਾਨ ਹੋਣਾ। ਸਾਡੇ ਅ, ਪੁਲਿਸ ਵਾਲੇ ਅ, ਜਿਹੜੇ ਜਵਾਨ ਸੀਗੇ, ਉਹ ਦਿੱਲੀ ਦੇ ਵਿੱਚ ਸਿਕਿਉਰਟੀਆਂ ਕਰੀ ਜਾ ਰਹੇ ਆ। ਕੋਈ ਸਵਾਲ ਉਠਾਇਆ ਕਿਸੇ ਨੇ? ਤੇ ਜਿਹੜਾ ਅ, ਰੱਬ ਤੁਹਾਡਾ ਭਲਾ ਕਰੇ, ਅ, ਕੈਪਟਨ ਸਾਹਿਬ ਦਾ ਮਹਿਲ ਆ, ਉਧਰ ਇਹਨਾਂ ਨੇ ਅੱਖ ਨਹੀਂ ਕਰ ਸਕਦੇ ਕਿਉਂਕਿ ਉਹਦੇ ਉੱਤੇ ਇਹਨਾਂ ਨੂੰ ਈਡੀ ਦਾ ਡਰ ਆ। ਜੇ ਉੱਥੇ ਉਨ- ਇਹਨਾਂ ਦੇ ਚਾਰ ਪੰਜ ਚੱਕੇ ਨੇ ਤੇ ਇੱਥੇ ਇਹਨਾਂ ਨੂੰ ਪਤਾ ਵੀ ਸਾਨੂੰ ਪੰਜਾਬ 'ਚ ਵੀ ਚੱਕਣਗੇ। ਸਿਰਫ ਇਹ ਜਦੋਂ ਅ, ਸੱਤਾ ਵਿੱਚ ਆਏ ਨੇ, ਜੇ ਇਹਨਾਂ ਨੇ ਆਰਾ ਆਉਂਦੇ ਹੀ ਚਲਾਇਆ ਤੇ ਪਬਲਿਕ ਤੇ ਚਲਾਇਆ। ਪਬਲਿ- ਕੋਈ ਵੀ, ਮੈਂ ਤੁਹਾਨੂੰ ਦੱਸਦਾ, ਕੋਈ ਅਫਸਰ ਆਉਂਦਾ ਨਾ, ਜ਼ਿਆਦਾ ਹਾ ਹਾ ਕਰਦਾ ਤੇ ਲੋਕ ਡਰਦੇ ਹੀ ਪੈਸੇ ਦਿੱਤੀ ਜਾਂਦੇ ਆ।
ਉਹ ਹਾਲ ਹੋਇਆ।
ਉਹ ਹਾਲ ਹੋਇਆ। ਇਹਨਾਂ ਦੇ ਮੰਤਰੀ ਸਾਹਿਬ ਦੀ ਤੁਹਾਨੂੰ ਗੱਲ ਦੱਸਦਾ, ਅ, ਧਾਰੀਵਾਲ ਸਾਹਿਬ ਦੀ, ਉਹਨੇ ਬੜਾ ਹੱਲਾ ਲੱਲਾ ਕੀਤਾ ਸੀ ਜਦੋਂ ਸਟਾਰਟਿੰਗ 'ਚ, ਉਹ ਜ਼ਮੀਨ ਛੁਡਾਤੀ ਜੀ, ਇੱਧਰ ਕਰ ਲਈ, ਉਹਦਾ ਰੱਥ ਰੋਕ ਦਿੱਤਾ। ਅ, ਉਹਦਾ ਆਪ ਹੀ ਫੜਿਆ ਗਿਆ ਵੀ ਸੌ ਸਵਾ ਸੌ ਕਿੱਲਾ ਜ਼ਮੀਨ ਆਪ ਹੀ ਨਪਾ ਗਿਆ। ਤੇ ਉਸੇ ਤਹਿਤ ਹੀ ਜਿਹੜੇ ਲੋਕ ਨੇ, ਇਹਨਾਂ ਨੂੰ ਹੁਣ ਮੌਕਾ ਮਿਲਿਆ ਲੁੱਟਣ ਦਾ। ਇਹ ਲੁੱਟ ਕੇ ਪਹਿਲੀ ਗੱਲ ਸੱਤ ਸੌ ਕਰੋੜ ਰੁਪਈਆ ਜਿਹੜਾ ਅ, ਕਹਿੰਦੇ ਮਾਨ ਸਾਹਿਬ ਕਹਿੰਦੇ ਸੀ, ਬਾਦਲ ਦੀਆਂ ਤਾਂ ਟੋਇਲਟਾਂ ਤੇ ਵੀ ਫੋਟੋਆਂ ਆ ਗਈਆਂ ਤੇ ਅੱਜ ਮਾਨ ਸਾਹਿਬ ਦੀਆਂ ਕੱਛਿਆਂ ਤੇ ਫੋਟੋਆਂ ਆਈਆਂ ਜਾਂਦੀਆਂ। ਉਹ ਜਵਾਕਾਂ ਨੂੰ ਪਵਾਏ ਨੇ, ਇੱਥੇ ਵਿਖਾਈ ਜਾਂਦੇ ਨੇ, ਆਹ ਦੇਖੋ ਮਾਨ ਸਾਹਿਬ ਆ ਫਰੇਸਤੇ ਚੱਲੇ ਨੇ। ਫਰੇਸਤੇ ਭਰਾਵਾ, ਜੇ ਤੂੰ ਗਰਾਊਂਡ ਲੈਵਲ ਤੇ ਕੰਮ ਕਰੇਗਾ, ਉਹ ਸੱਤ ਸੌ ਕਰੋੜ ਨਾਲ ਇੱਥੇ ਹੀ ਚੱਲੇ। ਦੋ ਸਾਲਾਂ ਦੇ ਵਿੱਚ ਇੱਕ ਘਰ ਨੂੰ ਜਿ- ਜਿਹੜਾ ਮੀਂਹ ਦੇ ਨਾਲ ਖਰਾਬੇ ਹੋਏ ਨਾ, ਇੱਕ ਘਰ ਨੂੰ ਮੁਆਵਜ਼ਾ, ਗਰੀਬ ਦੇ ਸਿਰ ਤੇ ਛੱਤ ਨਹੀਂ ਪਾਈ। ਜਿਹੜਾ ਸਾਡਾ ਮੁੱਖ ਮੰਤਰੀ ਸਾਹਿਬ ਕਹਿੰਦਾ ਹੈ ਨਾ, ਮੈਂ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣੀ ਹੈ, ਉਹਨੇ ਦੋ ਸਾਲਾਂ ਦੇ ਵਿੱਚ ਚੁੱਲ੍ਹਿਆਂ 'ਚ ਤੱਲੇ ਡਖਾ- ਡਾ- ਜਿਹੜਾ ਤੱਲਾ ਉੱਗਦਾ ਨਾ, ਉਹਦੀ ਜੜ ਬੜੀ ਡੂੰਘੀ ਹੁੰਦੀ, ਉਹ ਸੁੱਕਦਾ ਨਹੀਂਗਾ। ਤੱਲੇ ਗਾਤੇ ਨੇ ਮੁੜ ਕੇ ਹ- ਲੋਕ ਹਰੇ ਨਾ ਹੋਣ।
ਹੂੰ, ਘਾਹ ਉੱਗਣ ਲਾ।
ਹਾਂ, ਘਾਹ ਉੱਗਣ ਲਾ।
ਬਾਈ, ਇਹ ਇਹਨਾਂ ਨੇ ਤਾਂ ਪੋਸਟਰ ਵੀ ਲਾਤੇ ਭ੍ਰਸ਼ਟਾਚਾਰ ਦੇ, ਅਸੀਂ ਭ੍ਰਸ਼ਟਾਚਾਰੀ ਖਤਮ ਕਰਤੇ, ਅਸੀਂ ਰਿਸ਼ਵਤਖੋਰੀ ਖਤਮ ਕਰਤੀ, ਅਸੀਂ ਅ, ਠੱਗੀਆਂ ਵਾਲੇ ਫੜ ਲਏ, ਚੋਰਾਂ ਵਾਲੇ ਫੜ ਲਏ, ਪੋਸਟਰ ਲੱਗੇ ਹੋਏ ਆ ਜਦੋਂ ਮਲੋਟ ਨੂੰ ਆਉਣੇ ਆਪਾਂ।
ਇਹਨਾਂ ਨੇ ਉਹਨਾਂ ਨੂੰ ਕਿਹਾ ਹੈ ਵੀ ਤੁਹਾਨੂੰ ਠੱਲ ਤਾਂ ਹੁਣ ਅਸੀਂ ਕਰਾਂਗੇ, ਹੁਣ ਅਸੀਂ ਕਰਾਂਗੇ, ਤੁਸੀਂ ਨਹੀਂ ਕਰਨਾ। ਤੁਸੀਂ ਅਹ, ਸੱਤਰ ਸਾਲ ਬਹੁਤ ਕੁਝ ਕਰ ਲਿਆ, ਹੁਣ ਪੰਜ ਸਾਲ ਲੁੱਟਣ ਦੀ ਵਾਰੀ ਸਾਡੀ ਆ। ਉਹਨਾਂ ਤਾਂ ਕਰਕੇ ਉਹ ਲਿਖ ਕੇ ਲਾਇਆ ਭ੍ਰਿਸ਼ਟਾਚਾਰ ਮੁਕਤ। ਹੁਣ ਇਹਨਾਂ ਦੇ ਐਮਐਲਏ, ਇਹਨਾਂ ਦੇ ਆਗੂ ਦਸ ਦਸ ਸੌ ਸੌ ਰੁਪਈਆ ਤਾਂ ਫੜੀ ਜਾਂਦੇ ਆ, ਕਿਹੜੀ ਕਚਹਿਰੀ ਚੋਂ ਨਹੀਂ ਲੈਂਦੇ? ਕਿਹੜੀ ਕਾਰਵਾਈ?
ਕਾਰਵਾਈ ਕਿਉਂ ਨਹੀਂ ਕਰਦੇ ਆਪਦੇ ਐਮ
ਜਦੋਂ ਜਾਂਦਾ ਸਿੱਧਾ ਪੈਸਾ ਦਿੱਲੀ ਹੈ ਤੇ ਕਾਰਵਾਈ ਕੀ ਹੋਣੀ ਹੈ? ਕਾਰਵਾਈ ਤਾਂ ਜਿੰਨੇ ਕਰਨੀ ਬੈਠਾ ਹੀ ਦਿੱਲੀ। ਸਾਡੇ ਵਾਲਿਆਂ ਦਾ ਤਾਂ ਵਾਸੀ ਕੱਖ ਨਹੀਂ ਹੈਗਾ। ਸਾਡੇ ਵਾਲੇ ਤਾਂ ਸਿਰਫ ਘੁੱਗੀਆਂ ਮਾਰਨ ਜੋਗੇ ਹਰਾ ਪੈਨ ਮੰਗਦੇ ਸੀ, ਹਰਾ ਪੈਨ ਨਹੀਂ ਮਿਲਿਆ, ਬਸ ਉਹਦੀ ਕੋਲ ਫਾਈਲ ਆ ਜਾਂਦੀ ਹੈ ਮਾਨ ਸਾਹਿਬ ਕੋਲ ਹਰਾ ਪੈਨ। ਕਈ ਫੋਟੋਆਂ ਦੇ ਵਿੱਚ ਇਦਾਂ ਦੀਆਂ ਅ, ਫੋਟੋਆਂ ਆਉਂਦੀਆਂ ਜਿੰਦੇ ਵਿੱਚ ਸਾਡਾ ਮੁੱਖ ਮੰਤਰੀ ਤਾਂ ਹੀ ਬੈਠਾ ਹੁੰਦਾ ਤੇ ਜਿਹੜੇ ਦੂਜੇ ਹੁੰਦੇ ਨੇ ਉਹ ਲੱਗਦੇ ਨੇ ਮੁੱਖ ਮੰਤਰੀ ਉਹ ਨੇ।
ਜੀ ਜੀ।
ਇਹ ਆਹ ਹਾਲਾਤ ਆ।
ਬਾਈ, ਕਿੰਨੀ ਜ਼ਮੀਨ ਹੈ ਪੂਰੀ, ਕਿੰਨੀ ਜ਼ਮੀਨ ਆ?
ਕਿਹੜੀ? ਇਹ ਜੀ ਸਤਾਈ ਸੌ ਕਿੱਲਾ ਜੀ, ਸੀਡਨ ਪੱਕਾ ਦਾ ਜੀ।
ਜੀ, ਸਤਾਈ ਸੌ ਕਿੱਲਾ।
ਹਾਂਜੀ ਹਾਂਜੀ।
ਹੂੰ, ਇਹ ਬਈ ਜਿਵੇਂ ਤੁਸੀਂ ਪ੍ਰਸ਼ਾਸਨ ਨਾਲ ਕਹਿੰਦੇ ਆ, ਡੀਸੀ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਕੱਲ ਅਸੀਂ ਪਰਸੋਂ ਗਏ ਸੀ ਐਸਡੀਐਮ ਸਾਹਿਬ ਨਾਲ।
ਜੀ
ਅਸੀਂ ਉਹਨਾਂ ਨੂੰ ਆਪਦੀ ਮੰਗ ਰੱਖੀ ਸੀ ਵੀ ਸਾਨੂੰ ਜੇ ਤੁਸੀਂ ਬਾਈਪਾਸ ਲੰਘਾ ਰਿਹਾ, ਸਾਨੂੰ ਸਾਡਾ ਪੈਸਾ ਦਿੱਤਾ ਜਾਏ।
ਜੀ ਜੀ
ਜਿੱਦਾਂ ਪਿੱਛੇ ਬੁਰਜ ਮਾਰ ਤੁਸੀਂ ਅੱਸੀ ਲੱਖ ਰੁਪਏ ਦਿੱਤਾ, ਸਾਨੂੰ ਯਾਨੀ ਕਿ ਤੁਸੀਂ ਸੱਠ ਲੱਖ ਦਿਓ।
ਜੀ ਜੀ।
ਅਸੀਂ ਉਸ ਨੂੰ ਕਿਹਾ, ਉਹ ਉਹਨਾਂ ਨੇ ਨਾ ਨੁਕਰੀ ਕਰ, ਉਹਨਾਂ ਨੇ ਆਪਦੇ ਅਫੀਸਰ ਵੀ ਬੁਲਾਏ ਸੀ, ਜਿਹਦੇ ਵਿੱਚ ਉਹਨਾਂ ਨੇ ਅਫੀਸਰਾਂ ਨੇ ਕਿਹਾ ਵੀ ਅਸੀਂ ਕੁਝ ਪੈਸਾ ਨਹੀਂ ਦੇ ਸਕਦੇ।
ਹੂੰ, ਐ- ਐ- ਇੰਨੀ ਕੀ ਗੱਲ ਹੀ ਹੋਈ ਆ।
ਹਾਂਜੀ, ਉਸ ਤੋਂ ਬਾਅਦ ਅਸੀਂ ਕਿਹਾ ਜੀ ਵੀ ਜੇ ਤੁਸੀਂ ਨਹੀਂ ਦੇਣਾ ਤੇ ਸਾਨੂੰ ਪਾਕਿਸਤਾਨ ਭੇਜ ਦਿਓ, ਤੇ ਐਸਡੀਐਮ ਸਾਹਿਬ ਨੇ ਸਿੱਧਾ ਜਵਾਬ ਕਰਨਾ, ਤੁਸੀਂ ਪਾਕਿਸਤਾਨ ਦੀ ਤਿਆਰੀ ਕਰ ਲਓ।
ਹੂੰ, ਬਾਈ ਪ- ਜੇ ਉਹਨਾਂ ਨੇ ਇਹ ਬਿਆਨ ਦਿੱਤਾ, ਪਾਕਿਸਤਾਨ ਜਾਣਾ ਚਾਹੁੰਦੇ ਹੋ ਹੁਣ?
ਪਾਕਿਸਤਾਨ ਕਿਉਂ ਫਿਰ ਉਹਨਾਂ ਨਾਲ ਲੈ ਕੇ ਜਾਵਾਂਗੇ ਹੁਣ? ਐਵੇਂ ਤਾਂ ਅਸੀਂ ਖੜੇ ਹੁੰਦੇ ਨਹੀਂ। ਐਸਡੀਐਮ ਡੀਸੀ ਸਾਹਿਬ ਕੋਲ ਗਏ, ਉਹਨਾਂ ਨੇ ਇਹ ਗੱਲ ਕੀਤੀ ਸਾਨੂੰ ਕਿ ਅਸੀਂ ਕੁਛ ਨਹੀਂ ਦੇਣਾ। ਮੇਰੇ ਹੱਥ ਖੜੇ ਆ ਕਿ ਸਾਡੇ ਆ ਸਰਪੰਚ ਸਾਹਿਬ ਖੜੇ ਆ, ਸਾਡੇ ਜੋ ਵੀ ਲੀਡਰ ਆਏ, ਜੋ ਵੀ ਅੱਗੇ ਸਾਨੂੰ ਲੈ ਕੇ ਗਏ, ਸਾਨੂੰ ਫਿਰ ਉਹੀ ਗੱਲ ਹੈ ਵੀ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ। ਹੁਣ ਇੱਕ ਲੀਡਰ ਆ, ਉਹਦਾ ਨਾਂ ਕਹਿੰਦਾ ਕੋਰਟ ਕੇਸ ਲਾ ਦਈਏ। ਅਸੀਂ ਕਿਉਂ ਕੋਰਟ ਕੇਸ ਲਾਈਏ ਵੀ? ਸਾਨੂੰ ਤਾਂ ਫਿਰ ਇੱਕ ਲੋਲੀਪੌਪ ਦੇ ਤਾ ਵੀ ਛੇ ਮਹੀਨੇ ਸਾਲ ਚੂਪਦੇ ਰਹੋ, ਬਸ ਠੀਕ ਹੈ, ਉਸ ਬਾਅਦ ਰੋਡ ਨਿਕਲ ਜਾਊਗਾ। ਭਾਈ ਅਸੀਂ ਬਿਲਕੁਲ ਨਹੀਂ ਕਰਨਾ। ਸਾਲ ਚੱਲੇ, ਛੇ ਮਹੀਨੇ ਧਰਨਾ ਚੱਲੇ, ਅਸੀਂ ਠੋਕ ਕੇ ਲਾਵਾਂਗੇ, ਅਸੀਂ ਜ਼ਰੂਰ ਜਿੱਤਾਂਗੇ। ਬਾਕੀ ਪੈਲੀ ਰਹੀ ਇੱਕ ਸੌ ਪੱਚੀ ਮਰਬੇ ਪੈਲੀ ਹੈ ਇੱਥੇ, ਸਤਾਈ ਅਠਾਈ ਸੌ ਕਿੱਲਾ ਪੈਲੀ ਹੈ। ਕਿ ਜ਼ਰੂਰੀ ਨਹੀਂ ਅੱਜ ਰੋਡ ਨਿਕਲ ਗਿਆ ਅਸੀਂ ਚੁੱਪ ਕਰਕੇ ਬਹਿ ਗਏ। ਉਸ ਤੋਂ ਬਾਅਦ ਇਹਨਾਂ ਨੇ ਫਿਰ ਦਸ ਸਾਲ ਬਾਅਦ ਕੋਈ ਪ੍ਰੋਜੈਕਟ ਕਰਨਾ ਹੁੰਦਾ, ਪਹਿਲਾਂ ਪਿੱਛੇ ਮਾੜੀ ਲਾਈਨ ਦਿਖਾ ਦਿਓ, ਇਹ ਨਿਕਲੀ। ਉਸ ਤੋਂ ਬਾਅਦ ਆ ਫਿਰ ਕੱਢਣ ਲੱਗੇ ਆ। ਹੁਣ ਉਸ ਤੋਂ ਬਾਅਦ ਕਿ ਟ੍ਰਿਪਲ ਲਾਈਨ ਕਰ ਦੇਣਗੇ, ਫਿਰ ਗਡਾਊਨ ਕੱਢ ਦੇਣਗੇ, ਫਿਰ ਇਹ ਖੇਡ ਥੋੜ੍ਹੀ ਹੈ, ਫਿਰ ਅਸੀਂ ਇਹ ਨਹੀਂ ਬਰਦਾਸ਼ਤ ਕਰਾਂਗੇ।
ਜੀ ਜੀ। ਬਾਈ, ਬਦਲਾਅ ਦਿਖਦਾ ਕੋਈ?
ਬਦਲਾਅ ਤਾਂ ਹੁਣ ਅਸੀਂ ਲਿਆਣਾ ਜੀ, ਕਿਸਾਨਾਂ ਨੇ ਲਿਆਣਾ ਜੀ। ਇਹ ਸਰਕਾਰ ਵਿੱਚੋਂ ਸਾਡੇ ਕੋਈ ਹੱਥ ਪੱਲੇ ਸਾਨੂੰ ਨਹੀਂ ਦਿੰਦੀ। ਇਹ ਬਦਲਾਅ ਕਿ ਇੰਨੀਆਂ ਸਾਡੇ ਨਾਲ ਜਥੇਬੰਦੀਆਂ ਰਲ ਗਈਆਂ ਨੇ। ਇਹ ਸਤਾਈ ਸੌ ਕਿੱਲੇ ਦੀ ਗੱਲ ਹੈ ਜੀ। ਸਤਾਈ ਸੌ ਕਿੱਲੇ 'ਚ ਬਹੁਤ ਘਰ ਨੇ, ਪਿੰਡ ਨੇ, ਪੰਜ ਸੱਤ ਪਿੰਡ ਨੇ। ਇਹ ਸਤਾਈ ਸੌ ਕਿੱਲਾ ਹੈਗਾ ਜੀ। ਸਤਾਈ ਸੌ ਕਿੱਲੇ 'ਚੋਂ ਅਨਾਜ ਪੈਦਾ ਇੰਨਾ ਕੀਤਾ ਕਿ ਸਾਡੇ ਆਰਮੀ ਦੇ ਅਫਸਰ ਲੱਗੇ ਹੋਏ ਨੇ, ਇੱਥੋਂ ਦੇ ਪੜ੍ਹ ਲਾ ਕੇ ਮੈਡਮਾਂ ਲੱਗੀਆਂ ਹੋਈਆਂ ਨੇ। ਇਹ ਸਤਾਈ ਸੌ ਕਿੱਲਾ ਜੇ ਅਸੀਂ ਦੇਸ਼ ਦੀ ਰਾਖੀ ਕਰਨ ਲਈ ਫੌਜੀ ਜੰਮ ਸਕਨੇ ਤੇ ਇੱਥੋਂ ਕਣਕ ਚੋਂ ਪੈਦਾ ਕਰ ਸਕਨੇ ਆ ਜੀ, ਮੁਲਾਜ਼ਮ ਲੱਗੇ ਨੇ, ਤੇ ਅਸੀਂ ਜ਼ਮੀਨ ਪਿੱਛੇ ਅਸੀਂ ਹੁਣ ਉਹਨਾਂ ਦਾ ਪਰਿਵਾਰ ਵੀ ਫੌਜੀਆਂ ਤਰ੍ਹਾਂ ਹੀ ਹੈ। ਅਸੀਂ ਦਿਨ ਰਾਤ ਚੌਵੀ ਘੰਟੇ ਇਵੇਂ ਸਾਡਾ ਧਰਨਾ ਰਹੂਗਾ। ਸੈਂਟਰ ਭਾਵੇਂ ਸਰਕਾਰ ਹੈ ਤੇ ਭਾਵੇਂ ਪੰਜਾਬ ਸਰਕਾਰ ਹੈ, ਜਿਹੜਾ ਵੀ ਸਾਡੇ ਨਾਲ ਉੱਨੀ ਇੱਕੀ ਕੋਈ ਗੱਲ ਹੋਈ, ਸਾਡੇ ਵਿੱਚ ਕੋਈ ਵੀ ਹੋਈ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਕੱਲ ਨੂੰ ਕੋਈ ਵੀ ਸਾਡੇ ਇਸ ਜਥੇਬੰਦੀਆਂ 'ਚ ਕੋਈ ਵੀ ਉੱਨੀ ਇੱਕੀ ਗੱਲ ਹੁੰਦੀ ਹੈ ਜਾਂ ਸਾਡੇ ਲਾਠੀ ਚਾਰਜ ਕਰਦੇ ਨੇ ਜਾਂ ਉਹ ਪ੍ਰਸ਼ਾਸਨ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗਾ, ਸੈਂਟਰ ਸਰਕਾਰ ਜ਼ਿੰਮੇਵਾਰ ਹੋਊਗੀ। ਸਾਨੂੰ ਕਿਸੇ ਮੰਤਰੀ ਸੰਤਰੀਆਂ ਤੋਂ ਕੋਈ ਡਰ ਨਹੀਂ, ਨਾ ਸਾਨੂੰ ਉਹਨਾਂ ਤੇ ਕੋਈ ਦਾਅਵਾ ਹੈ ਕਿ ਸਾਨੂੰ ਕੁਝ ਦੇਣਗੇ ਸਾਨੂੰ।
ਹੂੰ, ਬਾਈ ਬਾਈ ਜੇ ਡਰ ਨਹੀਂ ਤਾਂ ਜੇ ਚੜ ਕੇ ਆ ਗਏ ਤਾਂ ਕੀ ਕਰੋਗੇ?
ਹਾਂਜੀ, ਮੈਂ ਨਾ ਚੜ੍ਹ ਕੇ ਆ ਜਾਣ ਜੇ ਅਸੀਂ ਸਾਡਾ ਕੁਝ ਰਿਹਾ ਹੀ ਨਹੀਂ, ਸਾਡਾ ਕੁਰਬਾਨੀ ਦੇਣ ਨੂੰ ਸਾਡਾ
ਆਪਦੀ ਕੁਰਬਾਨੀ ਦੇਣ ਲਈ ਤਿਆਰ ਹੈ। ਅਸੀਂ ਆਪਦੀ ਕੁਰਬਾਨੀ ਦੇਣ ਲਈ ਤਿਆਰ ਹਾਂ ਜੀ, ਆ ਜਾਣ, ਤਿਆਰ ਹੈ।
ਕੁਰਬਾਨੀ ਦੇਣ ਲਈ ਤਿਆਰ ਹੈ। ਜੇ ਗੁਰੂ ਗੋਬਿੰਦ ਸਿੰਘ ਨੇ ਇੱਜ਼ਤ ਦੇ ਪਿੱਛੇ, ਆਪਦੀ ਸਿੱਖੀ ਦੇ ਪਿੱਛੇ ਸਾਰਾ ਪਰਿਵਾਰ ਵਾਰਤਾ, ਸਾਡੇ ਵੀ ਪਰਿਵਾਰ ਵਾਰਨ ਵਾਲੀ ਗੱਲ ਹੀ ਹੋ ਗਈ। ਅਸੀਂ ਪਿੱਛਾ ਨਹੀਂ ਹਟਾਂਗੇ, ਅਸੀਂ ਆਪਦੀਆਂ ਜਾਨਾਂ ਦੇ ਦੇਵਾਂਗੇ, ਬਜ਼ੁਰਗ, ਮਾਤਾ, ਭੈਣਾਂ ਅੱਗੇ ਲੇਟ ਜਾਵਾਂਗੇ, ਪਰ ਅਸੀਂ ਬਿਲਕੁਲ ਪ੍ਰਸ਼ਾਸਨ ਨੂੰ ਇੱਥੋਂ ਇੱਕ ਕਣਕ ਦਾ ਪੱਤਾ ਨਹੀਂ ਹਿਲਾਣ ਦੇਵਾਂਗੇ। ਸਰਕਾਰ ਨੂੰ ਇਹ ਚੇਤਾਵਨੀ ਹੈ, ਖੁੱਲੀ ਚੇਤਾਵਨੀ ਹੈ। ਮੈਂ ਜੋਗਿੰਦਰ ਸਿੰਘ ਖਾਲਸਾ ਅੰਮ੍ਰਿਤਧਾਰੀਆਂ, ਮੈਂ ਖਾਲਸਾ ਅੰਮ੍ਰਿਤਧਾਰੀਆਂ, ਬਿਲਕੁਲ ਸਰਕਾਰ ਦੇ ਕੰਨਾਂ 'ਚ ਇਹ ਆਵਾਜ਼ ਕਰਨਾ ਕਿ ਮੈਂ ਪਹਿਲਾਂ ਗੋਲੀ ਜੇ ਮਾਰਨਗੇ, ਪਹਿਲਾਂ ਮੈਂ ਆਉਂਗਾ ਜੀ, ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡਾ ਸਾਰਾ ਪ- ਜਥੇਬੰਦੀਆਂ ਬਿਲਕੁਲ ਨਾਲ ਆਉਣਗੀਆਂ, ਕਿਸਾਨ ਯੂਨੀਅਨ ਸਾਡੇ ਨਾਲ ਹੈਗੀ। ਸਾਨੂੰ ਕਿਸੇ ਦਾ ਡਰ ਨਹੀਂ, ਕਿਸੇ ਸ- ਸੈਂਟਰ ਦਾ ਡਰ ਨਹੀਂ, ਪੰਜਾਬ ਸਰਕਾਰ ਕਿਹੜੇ ਉਹ ਆਪ ਵਾਲੇ ਜਾਂ ਕੋਈ ਸਿਆਪ ਵਾਲੇ ਹੈਗੇ ਨੇ, ਉਹਨਾਂ ਦਾ ਡਰ ਨਹੀਂ। ਅਸੀਂ ਬਿਲਕੁਲ ਦਿਨ ਰਾਤ ਡਟੇਂਗੇ। ਕੋਈ Punjab sarkar ਹੈ ਜਾਂ ਕੁਝ ਵੀ ਹੈ, ਸਾਨੂੰ ਪ੍ਰਸ਼ਾਸਨ ਤੋਂ ਕੋਈ ਡਰ ਨਹੀਂ। ਸਾਨੂੰ ਬਸ ਇਹ ਹੈ ਕਿ ਸਾਡਾ ਅੱਸੀ ਨੱਬੇ ਸਾਲਾਂ ਦਾ ਪਾਕਿਸਤਾਨ ਤੋਂ ਉੱਠ ਕੇ ਆਏ ਆ ਅਸੀਂ, ਇਹ ਜ਼ਮੀਨਾਂ ਆਬਾਦ ਕੀਤੀਆਂ ਨੇ। ਵੱਡੇ ਵੱਡੇ ਟੋਏ ਸੀ ਇੱਥੇ, ਪਾਣੀ ਨਹੀਂ ਸੀ। ਅਸੀਂ ਜ਼ਮੀਨਾਂ ਆਬਾਦ ਕਰਕੇ ਇਹਨਾਂ ਨੂੰ ਕਣਕ ਖਾਣ ਯੋਗ ਬਣਾਇਆ ਹੈ ਤੇ ਖਾਣ ਯੋਗ ਬਣਾਇਆ ਤੇ ਆਪਦੇ ਬੱਚੇ ਪੈਦਾ ਕਰਕੇ ਕੋਈ ਟੀਚਰ ਲੱਗਿਆ ਹੈ, ਕੋਈ ਪੰਜਾਬ ਪੁਲਿਸ ਵਿੱਚ ਹੈ, ਕੋਈ ਆਰਮੀ ਵਿੱਚ ਲੱਗਿਆ ਹੈ। ਜੋ ਆਰਮੀ ਵਿੱਚ ਡਿਊਟੀ ਨਿਭਾ ਸਕਦੇ ਨੇ ਤੇ ਸਾਡੇ ਉਹਨਾਂ ਦਾ ਪਰਿਵਾਰ ਵੀ ਬੜਾ ਸੰਘਰਸ਼ ਹੈ। ਅਸੀਂ ਮਰ ਜਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।